ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਬੰਡਾਲੇ ਨਗਰ ਵਿਖੇ ਪਹੁੰਚੇ ਹਾਂ, ਜਿੱਥੇ ਅ, ਚਾਰ ਮਈ ਨੂੰ ਇੱਕ ਦੁਸ਼ਟ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਸੀ ਤੇ ਉਸ ਮੌਕੇ ਨਗਰ ਦੇ ਸਿੰਘਾਂ ਵੱਲੋਂ ਜਿਹੜਾ ਹੈ ਅ, ਉਸ ਨੂੰ ਸੋਧਾ ਲਾਇਆ ਗਿਆ ਸੀ ਤੇ ਉਹ ਪਰਿਵਾਰ ਜਿਨ੍ਹਾਂ ਦੇ ਉੱਤੇ ਅ, ਜਿਨ੍ਹਾਂ ਦੇ ਉੱਤੇ ਕੇਸ ਪਿਆ ਜਾਂ ਜਿਹੜਾ ਇੱਕ ਭਾਈ ਜਰਨੈਲ ਸਿੰਘ ਅੰਦਰ ਹੈ ਜੇਲ੍ਹ 'ਚ, ਉਸ ਪਰਿਵਾਰ ਦੀ ਸੇਵਾ ਦੇ ਵਾਸਤੇ ਅਸੀਂ ਹਰ ਮਹੀਨੇ ਆਉਂਦੇ ਹਾਂ। ਅ, ਉਸ ਦਿਨ ਸੰਗਤ ਦੇ ਵਿੱਚ ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਅ, ਆ ਕੇ ਪਹਿਲੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਇਕਵੰਜਾ ਹਜ਼ਾਰ ਦੀ ਸੇਵਾ ਦਿੱਤੀ ਸੀ ਤੇ ਨਾਲੇ ਇੱਕ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਮਿਹਰ ਕਰਨ ਤੇ ਅਸੀਂ ਇਹ ਪਰਿਵਾਰ ਦੀ ਰਾਸ਼ਨ ਦਾ, ਬਜ਼ੁਰਗਾਂ ਦੀ ਦਵਾਈ ਤੇ ਬੱਚਿਆਂ ਦੀ ਪੜ੍ਹਾਈ, ਉਹਦੀ ਸੇਵਾ ਜਿਹੜੀ ਹੈ ਸੱਚੇ ਪਾਤਸ਼ਾਹ ਲੈ ਰਹੇ ਨੇ। ਹਰ ਮਹੀਨੇ ਅਸੀਂ ਆ ਕੇ ਅ, ਵੀਹ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਹੈ ਉਹ ਮਾਤਾ ਜੀ ਨੂੰ ਭੇਟ ਕਰਦੇ ਹਾਂ। ਪਿੱਛੇ ਦੋ ਮਹੀਨੇ ਹੋਰ ਵੀ ਪਰਿਵਾਰ ਸੀਗਾ ਜਿਹੜਾ ਉਹ ਪਹਿਲਾਂ ਉਹ ਇਹ ਸ਼ੱਕ ਸੀਗਾ ਕਿ ਸ਼ਾਇਦ ਉਹ ਉਹਦੇ ਉੱਤੇ ਵੀ ਕੇਸ ਹੈ, ਪਰ ਉਹ ਕੇਸ ਤੋਂ ਬਾਈ ਨੇਮ ਨਹੀਂ ਹੈਗਾ। ਸੋ ਦੋ ਮਹੀਨੇ ਉਹਦੀ ਵੀ ਸੇਵਾ ਨਾਲ ਚੱਲਦੀ ਰਹੀ ਹੈ। ਸੋ ਹੁਣ ਉਹ ਉਸ ਚੀਜ਼ 'ਚੋਂ ਸਰਖਰੂ ਆ। ਹੁਣ ਅਸੀਂ ਮਾਤਾ ਜੀ ਭਾਈ ਜਰਨੈਲ ਸਿੰਘ ਦੇ ਪਰਿਵਾਰ ਨੂੰ ਇਹ ਸੇਵਾ ਦੇਣ ਅੱਜ ਇੱਥੇ ਪਹੁੰਚੇ ਹਾਂ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਅ, ਜਿਹੜੇ ਇਸ ਖੇਤਰ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਕਰਦੇ ਨੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ। ਹਾਂਜੀ, ਬਾਬਾ ਸਤਨਾਮ ਸਿੰਘ ਜੀ। ਜੀ ਬਾਬਾ ਜੀ, ਆਪ ਜੀ ਬਚਨ ਸਾਂਝਾ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਬੰਡਾਲਾ ਨਗਰ ਵਿੱਚ ਪਹੁੰਚੇ ਹਾਂ, ਜਿੱਥੇ ਚਾਰ ਮਈ ਨੂੰ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਸਥਾਨ ਤੇ ਇੱਕ ਦੁਸ਼ਟ ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਸੀ ਔਰ ਅੱਠੇ ਪਹਿਰ ਟਹਿਲ ਸੇਵਾ ਵੱਲੋਂ ਜੋ ਇੱਕ ਉਦਮ ਕੀਤਾ ਗਿਆ ਸੀਗਾ ਭਰੀ ਸੰਗਤ ਦੇ ਵਿੱਚ, ਉਹ ਇਸ ਪਰਿਵਾਰ ਨੂੰ ਭਾਈ ਜਰਨੈਲ ਸਿੰਘ, ਜਿਨ੍ਹਾਂ ਨੇ ਉਸ ਦੁਸ਼ਟ ਦੁਸ਼ਟ ਨੂੰ ਸੋਧਾ ਲਾਇਆ ਸੀਗਾ, ਉਹਦੇ ਪਰਿਵਾਰ ਨੂੰ ਮੌਕੇ ਤੇ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਭੇਟ ਕੀਤੀ ਸੀ। ਔਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਆ ਕਿ ਪਰਿਵਾਰ ਦੇ ਜੋ ਆਰਥਿਕ ਮੁਸ਼ਕਲਾਂ ਨੇ, ਰੋਜ਼ ਮਰੀ ਘਰ ਵਿੱਚ ਦਵਾ ਦਾਰੂ ਜਾਂ ਘਰ ਦਾ ਖਰਚਾ ਚਲਾਉਣ ਵਾਸਤੇ ਅੱਠੇ ਪਹਿਰ ਟਹਿਲ ਸੇਵਾ ਵੱਲੋਂ ਹਰ ਮਹੀਨੇ ਜਿਹੜੀ ਆ ਵੀਹ ਹਜ਼ਾਰ ਰੁਪਏ ਦੀ ਸੇਵਾ ਕੀਤੀ ਜਾਂਦੀ ਆ। ਸੋ ਮੈਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ, ਆਪਣੀ ਜਥੇਬੰਦੀ ਵੱਲੋਂ ਮੈਂ ਇਸ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਭਾਈ ਗੁਰਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਡਾ ਉਪਰਾਲਾ ਕਰਕੇ, ਕਿਉਂਕਿ ਇਹ ਆਖਣਾ ਸੌਖਾ ਆ, ਨਿਭਾਉਣਾ ਬੜਾ ਔਖਾ ਆ, ਕਿ ਪਹਿਲੋਂ ਆਰਥਿਕ ਤੌਰ ਵੱਡੇ ਪੱਧਰ ਤੇ ਇਕਵੰਜਾ ਹਜ਼ਾਰ ਰੁਪਈਆ ਜਿਹੜੀ ਆ ਉਹ ਸੇਵਾ ਕੀਤੀ ਤੇ ਹਰ ਮਹੀਨੇ ਜਿਹੜੀ ਆ ਉਹ ਇੱਕ ਆਪਾਂ ਵੇਖੀਏ ਸਰਕਾਰੀ ਦਫ਼ਤਰ ਤਨਖਾਹ ਵੀ ਨਹੀਂ ਤਰੀਕ ਤੇ ਮਿਲਦੀ, ਇਹ ਆਪ ਪਹੁੰਚਦੇ ਨੇ ਲੈ ਕੇ, ਕਿਸੇ ਫੋਨ ਦੀ ਲੋੜ ਨਹੀਂ ਪੈਂਦੀ ਕਰਨ ਦੀ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਸਾਨੂੰ ਲੋੜ ਆ ਕਿ ਜਿਹੜੇ ਇਸ ਤਰ੍ਹਾਂ ਬੇਅਦਬੀ ਮਸਲਿਆਂ ਦੇ ਵਿੱਚ ਜਿਨ੍ਹਾਂ ਸਿੰਘਾਂ ਨੇ ਆਪਦਾ ਫਰਜ਼ ਨਿਭਾਇਆ ਆ, ਅਸੀਂ ਵੀ ਉਹਨਾਂ ਨੂੰ ਇਸੇ ਤਰ੍ਹਾਂ ਆਪਾਂ ਸਾਂਭੀਏ ਜਿਸ ਤਰ੍ਹਾਂ ਜਥੇਬੰਦੀ ਸਾਂਭ ਰਹੀ ਆ। ਮੈਂ ਫਿਰ ਦੁਬਾਰਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਭਾਈ ਸਾਹਿਬ ਵੀਹ ਹਜ਼ਾਰ ਰੁਪਏ ਦੀ ਜੋ ਮਹੀਨਾਵਾਰ ਰਾਸ਼ੀ ਆ ਉਹ ਲੈ ਕੇ ਆਏ ਆ ਤੇ ਮਾਤਾ ਜੀ ਨੂੰ ਰਾਸ਼ੀ ਉਹ ਅਸੀਂ ਦਿੱਤੀ ਹੈ, ਭੇਟ ਕੀਤੀ ਆ। ਸੋ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਥੇਬੰਦੀ ਚੜ੍ਹਦੀ ਕਲਾ ਦੇ ਨਾਲ, ਅਸੀਂ ਨਾਲ ਅਰਦਾਸ ਵੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜਥੇਬੰਦੀ ਦੇ ਸਿਰ ਤੇ ਚ- ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਰਨੈਲ ਸਿੰਘ ਦੀ ਮਾਤਾ ਹੈ ਮੈਂ। ਸੇਵਾ ਮੈਨੂੰ ਦੇ ਕੇ ਜਾਂਦੇ, ਮਹੀਨੇ ਦੇ ਮਹੀਨੇ ਦੇ ਕੇ ਜਾਂਦੇ ਆ। ਬਹੁਤ ਕਿਸੇ ਨੇ ਆਖਿਆ ਮਿਹਰਬਾਨੀ ਆ ਬਾਬਾ ਜੀ।
ਘਰ ਦਾ ਕਿੰਨੇ ਰਹਿਣ ਬਸੇਰਾ ਕਿਵੇਂ ਵਧੀਆ ਚੱਲ ਰਿਹਾ ਹੁਣ?
ਘਰ ਦਾ ਖਰਚ ਚੱਲਦਾ ਬਾਬਾ ਜੀ, ਫਿਰ ਹੁਣ ਚਲਾਉਣਾ ਹੀ ਆ ਕਿ ਅਹਿਸਾਨ ਕਰਨਾ ਕਿਸੇ ਦੇ ਸਿਰ ਦੇ ਉੱਤੇ।
ਜਰਨੈਲ ਸਿੰਘ ਕਿੱਦਾਂ ਹੈ ਅੰਦਰ, ਉਹਨਾਂ ਨਾਲ ਮੁਲਾਕਾਤ ਕੀਤੀ ਤੁਸੀਂ?
ਹਾਂ, ਵਧੀਆ ਵਧੀਆ, ਹਾਂ ਹਾਂ, ਵਧੀਆ ਜੀ, ਵਧੀਆ।
ਸੋ ਤੁਸੀਂ ਦੱਸ ਰਹੇ ਸੀ ਕਿ ਪਹਿਲਾਂ ਉਹ ਮਤਲਬ ਕਲੀਨ ਸ਼ੇਪ ਸੀ ਤੇ ਹੁਣ ਉਹ ਜਿੱਦਾਂ,
ਹਾਂਜੀ ਹਾਂ, ਹੁਣ ਬਹੁਤ ਸੋਹਣਾ ਹੋ ਗਿਆ ਬਾਬਾ ਜੀ, ਹੁਣ ਤਾਂ ਮਹਾਰਾਜ ਦੀ ਮਿਹਰ ਹੋ ਗਈ ਇਹਦੇ ਉੱਤੇ, ਸੱਚੇ ਪਾਤਸ਼ਾਹ ਦੀ। ਅਜੇ ਮੈਂ ਅੱਖੀਂ ਨਹੀਂ ਵੇਖਿਆ, ਮੁੰਡਾ ਜਾਂਦਾ ਹੈ, ਮਿਲ ਕੇ ਆਉਂਦਾ, ਆਂਦਾ ਬੀਬੀ ਡੈਡੀ ਦੀ ਏਡੀ ਏਡੀ ਆ ਦਾੜ੍ਹੀ ਹੋ ਗਈ ਹੈ, ਮੈਂ ਬੀਬੀ ਏਡੀ ਏਡੀ ਦਾੜ੍ਹੀ ਹੋ ਗਈ, ਉਹ ਵੀ ਫੋਨ 'ਚ ਦੱਸਦਾ। ਮੈਂ ਕਿਹਾ ਮੈਂ ਨਹੀਂ ਤੈਨੂੰ ਅਜੇ ਵੇਖਣਾ ਆਣ ਕੇ, ਮੈਂ ਉੱਦਣ ਵੇਖੂੰਗੀ ਜਿੱਦਣ ਬਾਹਰ ਕੋਈ ਮੈਨੂੰ ਬਾਬਿਆਂ ਨੇ ਇਹ ਬਚਨ ਦਿੱਤਾ ਸੀ ਵੀ ਮਾਤਾ ਇਹ ਨਾ ਹੋਵੇ ਤੂੰ ਜੇਲ੍ਹਾਂ 'ਚ ਰੁਲਦੀ ਫਿਰ, ਮੈਂ ਉਹ ਬਚਨ ਪਹੁੰਚਾਉਣਾ। ਮੈਂ ਉੱਦਣ ਜਾਣਾ ਜਿੱਦਣ ਮੇਰਾ ਪੁੱਤ ਬਾਹਰ ਨਿਕਲੂ। ਜਿਉਂ ਉਹਦਾ ਜੀਅ ਜੰਤ ਜਾਂਦਾ ਬਾਬਾ ਜੀ, ਮੈਂ ਜਾ ਕੇ ਉੱਥੇ ਅੰਨੇ ਥੋਵੇ ਕੀ ਤੁਰੀ ਫਿਰਾਂ। ਅਤੇ ਠੀਕ ਆ ਨਾ, ਫਿਰ ਮੇਰਾ ਦਿਲ ਹੌਲਾ ਬਾਬਾ ਜੀ ਪਿਆ, ਮੇਰੇ ਤੋਂ ਝੱਲਿਆ ਨਹੀਂ ਜਾਂਦਾ।
ਸੋ ਮਨ ਨੂੰ ਕਿੱਦਾਂ ਲੱਗਦਾ ਜਿਵੇਂ ਅੱਜ ਬੜੀ ਵੱਡੀ ਸੇਵਾ ਕੀਤੀ ਇਸ ਜਥੇਬੰਦੀਆਂ ਨਾਲ?
ਹੈਂ ਹਾਂ, ਵਧੀਆ, ਬਹੁਤ ਬਹੁਤ ਵਧੀਆ ਬਾਬਾ ਜੀ, ਬਹੁਤ ਵਧੀਆ। ਮੇਰਾ ਉੱਦਣ ਦਾ ਹੀ ਹੈ ਨਾ ਸਾਰਾ ਹੀ ਘਰ ਬਾਹਰ ਦਾ ਖਰਚਾ ਸਾਰਾ ਚੁੱਕਿਆ ਉੱਦਣ ਦਾ। ਮੇਰਾ ਐਂ ਵਧੀਆ ਲੰਘ ਜਾਂਦਾ ਵੀਹ ਹਜ਼ਾਰ ਨਾਲ ਬਾਬਾ ਜੀ, ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਮੈਨੂੰ ਵਖਤ ਪਿਆ। ਅਤੇ ਘਰ ਤਾਂ ਸਾਰਾ ਉਹਦੇ ਸਿਰ 'ਤੇ ਹੀ ਆ, ਤੈਨੂੰ ਪਤਾ ਕਬੀਲਦਾਰੀ ਬਹੁਤ ਭਾਰੀ ਆ, ਅਤੇ ਮਹਾਰਾਜ ਦੀ ਮਿਹਰ ਆ ਤੁਹਾਡੇ ਨਾਲ, ਹੁਣ ਮੈਨੂੰ ਮਹਿਸੂਸ ਨਹੀਂ, ਹਾਂ ਮਹਿਸੂਸ ਨਹੀਂ। ਅਤੇ ਚਲੋ ਅੱਛਾ, ਕੋਈ ਗੱਲ ਨਹੀਂ, ਜੇਲ੍ਹ ਦੇ ਕੱਟੀ ਆ ਅਤੇ ਸੋਭਾ ਲੈਣ ਡਿਆ, ਸੋਭਾ ਲੈਣ ਡਿਆ ਜੀ, ਸੋਭਾ ਲੈਣ, ਸੋਭਾ ਹੋਣ ਡਈ, ਸੋਭਾ ਹੋਣ ਡਈ ਆ, ਬੜੀ ਸੋਭਾ ਹੁੰਦੀ ਆ, ਬਹੁਤ ਹੀ ਸੋਭਾ ਹੁੰਦੀ ਆ।
ਔਰ ਅੰਦਰ ਸ਼ੋਭਾ ਹੋਣ ਡਈ ਜੀ ਉਹਦੀ,
ਜਿਹੜਾ ਜਾਂਦਾ ਨਾ ਐਡਾ ਵੇਖ ਕੇ ਉਹਨੂੰ ਖੁਸ਼ ਹੁੰਦਾ ਵੀ ਉਹ ਤਾਂ ਹੋ ਰਹਿ ਹੀ ਨਹੀਂ ਗਿਆ, ਉਹ ਤਾਂ ਐਂ ਅੱਧੋ ਅੱਧੀ ਅੱਗੇ ਨਾਲੋਂ ਜ਼ਿਆਦਾ ਹੋ ਗਿਆ। ਅਤੇ ਉਹਨੇ ਦੋ ਤਿੰਨ ਵਾਰ ਫੋਟੋ ਵੀ ਰਾਤ ਬਰਾਤੇ ਮੈਨੂੰ ਗੱਲ ਮੇਰੇ ਨਾਲ ਕਰਦਾ ਤਾਂ ਮੈਨੂੰ ਮੈਂ ਕਿਹਾ ਐਂ ਲੱਗਦਾ ਜਿਵੇਂ ਜੈਲਾ ਲਿੱਸਾ ਜਿਹਾ ਹੋਇਆ ਅਤੇ ਇਹ ਵੇਖ ਕੇ ਆਂਦਾ ਬੀਬੀ ਅੱਧੋ ਅੱਧੀ ਰਾਜੀ ਮੇਰਾ ਡੈਡੀ ਅੱਗੇ ਨਾ ਅੱਧੋ ਅੱਧੀ ਰਾਜੀ ਆ। ਅਤੇ ਮੈਂ ਕਿਹਾ ਬਾਬੇ ਦੇ ਬੋਲੇ ਪੂਰੇ ਹੋ ਗਏ ਆ, ਬਾਬੇ ਦੇ ਬੋਲੇ ਢੱਲ ਹੋਏ ਆ, ਜਿਹੜੀ ਬਾਬਾ ਮੇਰੇ ਨਾਲ ਬਚਨ ਕਰਕੇ ਗਿਆ ਨਾ ਬਾਬਾ ਜੀ। ਫਿਰ ਬਾਬਾ ਜੀ ਇਹ ਮੁੰਡੇ ਆ, ਮੈਂ ਰਾਤ ਇਹਨਾਂ ਨੂੰ ਸੁਨੇਹਾ ਘੱਲਾਂ, ਰਾਤ ਭੱਜੇ ਜਾਂਦੇ ਆ, ਦਿਨੇ ਘੱਲਾਂ, ਜੋ ਕੋਈ ਹਿਰਖ ਦੀ ਗੱਲ ਵੀ ਜਿਹੜੀ ਕੋਈ ਕਰਦਾ ਨਾ, ਫਿਰ ਮੈਂ ਇਹਨਾਂ ਦੋ ਨੂੰ ਦੱਸਦੀ ਹਾਂ, ਹੋਰ ਮੈਂ ਆਪਦੇ ਸਕੇ ਭਰਾ ਨੂੰ ਨਹੀਂ ਦੱਸਦੀ। ਕੋਈ ਇੱਥੇ ਗੱਲਾਂ ਕੀਤੀ ਜਾਂਦਾ, ਮੈਂ ਕਿਹਾ ਮੈਂ ਗੁਰਦੁਆਰੇ ਨਹੀਂ ਜਾਣਾ। ਇਹਨਾਂ ਨੂੰ ਮੈਂ ਆਖਿਆ ਮੈਂ ਨਹੀਂ ਗੁਰਦੁਆਰੇ ਜਾਂਦਾ। ਕਿਉਂ, ਤੂੰ ਕਿਉਂ ਨਹੀਂ ਜਾਣਾ ਮਾਸੀ? ਮੈਂ ਕਿਹਾ ਜਾਣਾ ਇਸ ਕਰਕੇ ਨਹੀਂ, ਆਂਦੇ ਜੈਲਾ ਸ਼ਰਾਬ ਪੀ ਕੇ ਆਇਆ। ਮੈਂ ਕਿਹਾ ਉੱਥੇ ਕਿੱਥੇ ਭੱਠੀ ਲੱਗੀ ਸੀ ਗੁਰਦੁਆਰੇ ਦੀ, ਗੁੜ 'ਤੇ ਲੱਗੀ ਸੀ ਭੱਠੀ ਜਿੱਥੋਂ ਜੈਲਾ ਭੱਜ ਕੇ ਜਾ ਕੇ ਸ਼ਰਾਬ ਪੀ ਆਇਆ, ਕਿ ਬੋਤਲ ਸੀ ਉਹਦੇ ਕੋਲ। ਮੈਂ ਕਿਹਾ ਮੈਂ ਇਹ ਆਨੀ ਹਾਂ, ਚਲੋ ਮਾੜਾ ਮੋਟਾ ਨਸ਼ਾ ਤਾਂ ਬਾਬਾ ਜੀ ਉਹ ਜ਼ਰੂਰ ਕਰਦਾ ਸੀ, ਮੈਂ ਮੰਨਦੀ ਹਾਂ। ਮੇਰੀ ਸੁਣ ਕੇ ਕਮਾਉਂਦਾ ਵੀ ਵਾਧੂ ਸੀ, ਜਿੰਨੀ ਉਹਨੇ ਕਮਾਈ ਕੀਤੀ ਮੇਰੇ ਘਰ ਆਣ ਕੇ ਵੇਖ ਲਓ, ਵੀ ਮੈਂ ਤੁਹਾਨੂੰ ਆਪੇ ਹੀ ਵਿਖਾ ਦੂੰ ਵੀ ਆਹ ਕਮਾਈ ਉਹਨੇ ਕੀਤੀ ਆ। ਮੈਨੂੰ ਫਿਕਰ ਫੁਕਰ ਕੋਈ ਨਹੀਂ। ਚਾਰ ਉਹਨੇ ਵਿਆਹ ਕੀਤੇ ਆ, ਦੋ ਭੈਣਾਂ ਵਿਆਹੀਆਂ, ਆਪਦੇ ਵਿਆਹ ਕੀਤਾ, ਮਾਮੇ ਦੇ ਪੁੱਤ ਦਾ ਕੀਤਾ। ਸਾਡੀ ਕਬੀਲਦਾਰੀ ਇਕੱਠੀ ਹੋਣੀ ਅੱਡੋ ਅੱਡੀ ਹੋਏ ਸਾਂ, ਅਤੇ ਹੁਣ ਤਾਂ ਬਹੁਤ ਵਧੀਆ ਆਪਦੀ ਸੋਹਣੀ ਰੋਟੀ ਖਾਂਦੇ ਹਾਂ। ਅਤੇ ਚਲੋ ਆਹ ਹੁਣ ਬਣ ਗਈ ਹੈ ਅਤੇ ਫਿਰ ਕੀ ਹੋ ਗਿਆ,
ਗੁਰੂ ਦੀ ਸੇਵਾ ਮਿਲ ਗਈ ਆ।
ਗੁਰੂ ਦੀ ਸੇਵਾ ਮਿਲੀ ਆ ਅਤੇ ਮਹਾਰਾਜ ਮੇਰੀ ਸਵਾਤੀ ਭਵੀ ਆ, ਸਵਾਤੀ ਭਵੀ ਆ ਮੇਰੇ ਘਰ ਦੀ ਬਾਬਾ ਜੀ। ਆਪਾਂ ਮੂੰਹ 'ਤੇ ਆਨੇ ਹਾਂ, ਲੋਕੀ ਘਰ ਲਕਾ ਰੱਖਦੇ, ਮੈਂ ਲਕਾ ਨਹੀਂ ਰੱਖਣਾ, ਮੇਰੇ ਘਰ ਦੀ ਸਵਾਤੀ ਪਾਉਂਗੀ ਆ।